ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਨਾਮ ਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਇੱਕ ਨਸ਼ੇੜੀ ਵਿਅਕਤੀ ਵੀ ਕਿਵੇਂ ਨਸ਼ਾ ਛੱਡ ਸਕਦਾ ਹੈ। ਕਿਵੇਂ ਬਾਬਾ ਜੀ ਨੇ ਉਸ ਵਿਅਕਤੀ ਦਾ ਨਸ਼ਾ ਹੀ ਛੁਡਵਾ ਦਿੱਤਾ ਸਿਰਫ ਨਾਮ ਦੀ ਤਾਕਤ ਦੇ ਨਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਨਸ਼ੇ ਦਾ ਆਦੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਹ ਵੀਡੀਓ ਜਿਹੜੀ ਹੈ ਇੱਕ ਨਸ਼ੇੜੀ ਵਿਅਕਤੀ ਦੀ ਹੱਡ ਬੀਤੀ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਜੀਵਨ ਦੇ ਮਾਲਕ ਖੁਦ ਹਾਂ, ਜੋ ਵੀ ਕਰੀਏ ਸਾਡੇ ਹੱਥ ਵਿੱਚ ਹੈ, ਪਰ ਕੀ ਹਮੇਸ਼ਾ ਇਦਾਂ ਹੀ ਹੁੰਦਾ ਹੈ? ਜ਼ਿੰਦਗੀ ਨੂੰ ਅਸੀਂ ਉਮੀਦਾਂ ਨਾਲ ਬੁਣੀ ਹੋਈ ਇੱਕ ਤਸਵੀਰ ਵਾਂਗ ਵੇਖਦੇ ਹਾਂ, ਪਰ ਜਦੋਂ ਅਸਲ ਨਤੀਜੇ ਆਉਂਦੇ ਹਨ ਤਾਂ ਉਹ ਤਸਵੀਰ ਫਿਰ ਬਦਲ ਚੁੱਕੀ ਹੁੰਦੀ ਹੈ। ਕਈ ਵਾਰੀ ਇੱਕ ਛੋਟਾ ਜਿਹਾ ਫੈਸਲਾ ਵੀ ਸਾਡਾ ਇੱਕ ਨਵਾਂ ਤਜਰਬਾ ਜਾਂ ਵਾਤਾਵਰਣ ਦਾ ਬਦਲਾਵ ਅਸੀਂ ਜਿਹੜੇ ਰਾਹ ਤੇ ਵਧ ਰਹੇ ਹੁੰਦੇ ਹਾਂ ਉਸ ਨੂੰ ਪੂਰੀ ਤਰ੍ਹਾਂ ਹੀ ਬਦਲ ਦਿੰਦਾ ਹੈ। ਪਰ ਕੀ ਉਹ ਰਾਹ ਸਾਨੂੰ ਸੱਚਮੁੱਚ ਇੱਕ ਚੰਗੀ ਮੰਜ਼ਿਲ ਤੇ ਹੀ ਲੈ ਕੇ ਜਾਂਦਾ ਹੈ, ਜਾਂ ਉਹ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਜਾਂਦਾ ਹੈ? ਇਹ ਫੈਸਲਾ ਤਾਂ ਸਾਡਾ ਆਪਣਾ ਹੁੰਦਾ ਹੈ, ਪਰ ਕਈ ਵਾਰ ਅਸੀਂ ਆਪਣੇ ਆਪ ਨੂੰ ਸਮਝ ਨਹੀਂ ਪਾਉਂਦੇ। ਅਸੀਂ ਆਪਣੀ ਆਜ਼ਾਦੀ ਮਨਾਉਂਦੇ ਹਾਂ ਜਦੋਂ ਅਸੀਂ ਨਸ਼ਾ ਕਰਦੇ ਹੁੰਦੇ ਹਾਂ ਨਾ, ਸਾਨੂੰ ਲੱਗਦਾ ਹੈ ਕਿ ਇਸ ਵਿੱਚ ਮੌਜ ਮਸਤੀ ਹੈ, ਚਲੋ ਜ਼ਿੰਦਗੀ ਨੂੰ ਇੰਜੋਏ ਕਰਦੇ ਹਾਂ, ਨਵੀਆਂ ਚੀਜ਼ਾਂ ਨੂੰ ਅਜਮਾਉਂਦੇ ਹਾਂ। ਪਰ ਜਦੋਂ ਉਹੀ ਆਜ਼ਾਦੀ ਸਾਡੀ ਜ਼ਿੰਦਗੀ ਨੂੰ ਗੁਲਾਮੀ ਵਿੱਚ ਬਦਲ ਦਿੰਦੀ ਹੈ ਤਾਂ ਫਿਰ ਕੀ ਕੀਤਾ ਜਾਵੇ? ਇਸੇ ਗੱਲ ਦਾ ਜਵਾਬ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਣ ਵਾਲੇ ਹਾਂ ਜੀ। ਇੱਕ ਅਜਿਹੀ ਕਹਾਣੀ ਰੂਪੀ ਸਾਖੀ ਤੁਹਾਨੂੰ ਸੁਣਾਉਣ ਵਾਲੇ ਹਾਂ ਜੀ, ਜੋ ਤੁਹਾਡੇ ਮਨ ਨੂੰ ਹਿਲਾ ਕੇ ਰੱਖ ਦੇਵੇਗੀ ਤੇ ਤੁਹਾਨੂੰ ਵੱਡੇ ਫੈਸਲੇ ਲੈਣ ਤੋਂ ਪਹਿਲਾਂ ਸੋਚਣ ਤੇ ਮਜਬੂਰ ਕਰ ਦੇਵੇਗੀ। ਇਸ ਸਾਖੀ, ਇਸ ਹੱਡ ਬੀਤੀ ਦੇ ਰਾਹੀਂ ਇੱਕ ਐਸੇ ਲੜਕੇ ਦੀ ਗੱਲ ਕਰਨ ਵਾਲੇ ਹਾਂ ਜੀ, ਜਿਹਦੀਆਂ ਅੱਖਾਂ ਦੇ ਵਿੱਚ ਸੁਪਨੇ ਸੀ, ਪਰ ਉਸ ਨੂੰ ਉਹਨਾਂ ਸੁਪਨਿਆਂ ਦੀ ਕਦਰ ਨਹੀਂ ਕਰਨੀ ਆਈ। ਇੱਕ ਕੁਲਦੀਪ ਨਾਂ ਦਾ ਬੜਾ ਹੀ ਹੋਣਹਾਰ ਲੜਕਾ ਸੀ। ਉਸ ਦੇ ਮਾਤਾ-ਪਿਤਾ ਨੇ ਬਚਪਨ ਤੋਂ ਹੀ ਉਸ ਦੀ ਪਰਵਰਿਸ਼ ਵਿੱਚ ਕੋਈ ਵੀ ਕਮੀ ਨਹੀਂ ਸੀ ਛੱਡੀ। ਉਹ ਇੱਕ ਤੇਜ਼ ਬੁੱਧੀ ਵਾਲਾ ਲੜਕਾ ਸੀ, ਜਿਹਦਾ ਪੜ੍ਹਾਈ ਵਿੱਚ ਚਮਕਣਾ ਪਿੰਡ ਭਰ ਵਿੱਚ ਚਰਚਾ ਬਣਿਆ ਰਹਿੰਦਾ ਸੀ। ਉਸ ਦੇ ਅਧਿਆਪਕ ਵੀ ਆਖਦੇ ਸਨ ਕਿ ਇਹ ਮੁੰਡਾ ਅੱਗੇ ਜਾ ਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਦੇਵੇਗਾ। ਪਰ ਜ਼ਿੰਦਗੀ ਹਮੇਸ਼ਾ ਉਮੀਦਾਂ ਦੇ ਹਿਸਾਬ ਨਾਲ ਨਹੀਂ ਚੱਲਦੀ ਹੁੰਦੀ ਸਾਧ ਸੰਗਤ ਜੀ।
ਕੁਝ ਵਿਅਰਥ ਦੋਸਤਾਂ ਦੀ ਸੰਗਤ, ਕੁਝ ਹੋਂਦ ਦੀ ਪਛਾਣ ਬਣਾਉਣ ਦੇ ਲਈ ਚਾਹਤ ਤੇ ਕੁਝ ਨਵਾਂ ਪਰਖਣ ਦਾ ਲਾਲਚ, ਇਹ ਸਭ ਕੁਝ ਹੀ ਕੁਲਦੀਪ ਨੂੰ ਇੱਕ ਖਤਰਨਾਕ ਰਾਹ ਵੱਲ ਲੈ ਗਏ। ਸ਼ੁਰੂਆਤ ਸਿਰਫ ਇੱਕ ਚਸਕੇ ਵਾਸਤੇ ਹੋਈ ਸੀ। ਦੀ ਗੱਲ ਹੈ ਕਿ ਕੋਈ ਵੱਡੀ ਨਹੀਂ, ਪਰ ਇਹ ਇੱਕ ਵਾਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਗਈ। ਇੱਕ ਵਾਰ ਸਿਗਰਟ, ਫਿਰ ਸ਼ਰਾਬ ਤੇ ਫਿਰ ਚਿੱਟਾ। ਉਹ ਖੁਦ ਨੂੰ ਵੀ ਨਾ ਸਮਝ ਸਕਿਆ ਕਿ ਉਹ ਕਿਵੇਂ ਆਪਣੇ ਆਪ ਨੂੰ ਇਹਨਾਂ ਬੰਧਨਾਂ ਵਿੱਚ ਜਕੜੀ ਬੈਠਾ ਹੈ। ਉਹਦੇ ਮਾਪਿਆਂ ਨੇ ਅਨੇਕਾਂ ਵਾਰੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਕੁਲਦੀਪ, ਇਹ ਰਾਹ ਬੜਾ ਖਤਰਨਾਕ ਹੈ, ਇਹ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦੇਵੇਗਾ। ਪਰ ਉਹ ਹਮੇਸ਼ਾ ਹੱਸ ਕੇ ਚੁੱਪ ਕਰ ਜਾਂਦਾ। ਪਰ ਹਾਲਾਤ ਵਿਗੜਦੇ ਹੀ ਗਏ। ਸ਼ੁਰੂ ਵਿੱਚ ਤਾਂ ਉਸਨੇ ਆਪਣੇ ਖਰਚਿਆਂ ਨਾਲ ਨਸ਼ਾ ਕੀਤਾ, ਪਰ ਜਦੋਂ ਮਾਪਿਆਂ ਨੇ ਪੈਸੇ ਦੇਣੇ ਬੰਦ ਕਰ ਦਿੱਤੇ ਤਾਂ ਮੰਗਤਾ ਬਣ ਗਿਆ। ਮਾਪਿਆਂ ਤੇ ਦੋਸਤਾਂ ਤੋਂ, ਪਰ ਨਸ਼ੇ ਦੀ ਭੁੱਖ ਕਿਸੇ ਦੀ ਮਰਜ਼ੀ ਦੀ ਮੁਹਤਾਜ ਨਹੀਂ ਹੁੰਦੀ। ਜਦੋਂ ਮੰਗਣ ਨਾਲ ਵੀ ਗੱਲ ਨਾ ਬਣੀ ਤਾਂ ਕੁਲਦੀਪ ਨੇ ਹੁਣ ਚੋਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਸ਼ੁਰੂਆਤ ਘਰ ਵਿੱਚੋਂ ਹੋਈ। ਕਦੇ ਆਪਣੀ ਮਾਂ ਦੇ ਸੋਨੇ ਦੇ ਗਹਿਣੇ, ਕਦੇ ਪਿਓ ਦੀ ਘੜੀ, ਤੇ ਫਿਰ ਇਹ ਆਦਤ ਉਹਨਾਂ ਘਰਾਂ ਤੱਕ ਵੀ ਪਹੁੰਚ ਗਈ ਜਿੱਥੇ ਉਹ ਦਿਨ ਭਰ ਖੇਡਿਆ ਕਰਦਾ ਸੀ। ਇੱਕ ਹੋਣਹਾਰ ਬੱਚਾ ਜੋ ਕਦੇ ਆਪਣੇ ਪਿੰਡ ਦੀ ਸ਼ਾਨ ਹੁੰਦਾ ਸੀ, ਹੁਣ ਲੋਕਾਂ ਦੇ ਤਾਹਨੇ ਮਿਹਣਿਆਂ ਦਾ ਨਿਸ਼ਾਨਾ ਬਣ ਚੁੱਕਿਆ ਸੀ। ਲੋਕ ਆਖਦੇ ਸੀ, ਵੇਖ ਓਏ, ਇਹ ਉਹੀ ਮੁੰਡਾ ਜੋ ਕਦੇ ਆਪਣੇ ਟੀਚਰਾਂ ਦੇ ਮੂੰਹੋਂ ਨਹੀਂ ਸੀ ਲਹਿੰਦਾ, ਹੁਣ ਚੋਰ ਬਣ ਗਿਆ ਹੈ। ਉਹਦੇ ਮਾਪਿਆਂ ਲਈ ਇਹ ਸਭ ਕੁਝ ਸਹਾਰਨਾ ਬੜਾ ਮੁਸ਼ਕਿਲ ਹੋ ਚੁੱਕਿਆ ਸੀ। ਪਰ ਉਹਨਾਂ ਦੀ ਆਖਰੀ ਉਮੀਦ ਅਜੇ ਵੀ ਜਿਉਂਦੀ ਸੀ। ਉਮੀਦ ਕਿ ਕੁਝ ਕਰਾਮਾਤ ਹੋ ਜਾਵੇਗੀ। ਉਮੀਦ ਇਹ ਸੀ ਕਿ ਕੋਈ ਉਸ ਨੂੰ ਸਹੀ ਰਾਹ ਦਿਖਾ ਦੇਵੇ। ਉਮੀਦ ਸੀ ਕਿ ਉਹ ਮੁੜ ਕੇ ਆ ਜਾਵੇ। ਸੋ ਕੁਲਦੀਪ ਦੇ ਮਾਪਿਆਂ ਦੀ ਹਾਲਾਤ ਜਿਹੜੇ ਸਨ, ਦਿਨ ਬ ਦਿਨ ਮਾੜੇ ਹੁੰਦੇ ਜਾ ਰਹੇ ਸਨ। ਇੱਕ ਵਾਰ ਉਹਨਾਂ ਨੇ ਸੋਚਿਆ ਕਿ ਉਹਦੇ ਵਿਆਹ ਦੀ ਗੱਲ ਚਲਾਉਣ ਲੱਗੀ ਕਿ ਸ਼ਾਇਦ ਉਹ ਸੁਧਰ ਜਾਵੇ, ਪਰ ਉਹਨਾਂ ਨੂੰ ਨਾ ਸਮਝ ਆਇਆ, ਜਿਹੜਾ ਬੰਦਾ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕਰਦਾ, ਉਹ ਕਿਸੇ ਹੋਰ ਦੀ ਪਰਵਾਹ ਕੀ ਕਰੇਗਾ। ਅੰਤ ਵਿੱਚ ਉਹਨਾਂ ਨੂੰ ਇੱਕ ਆਖਰੀ ਉਮੀਦ ਦਿਖੀ, ਗੁਰੂ ਦੀ ਸ਼ਰਨ। ਉਹਨਾਂ ਦੇ ਪਿੰਡ ਵਿੱਚ ਇੱਕ ਮਹਾਤਮਾ ਜੀ ਆਏ ਹੋਏ ਸਨ, ਜੋ ਲੋਕਾਂ ਨੂੰ ਆਤਮਿਕ ਸ਼ਾਂਤੀ ਤੇ ਗੁਰੂ ਦੇ ਨਾਮ ਦੀ ਮਹਿਮਾ ਦੱਸਦੇ ਸੀ। ਕੁਲਦੀਪ ਦੀ ਮਾਂ ਮਹਾਤਮਾ ਜੀ ਦੇ ਚਰਨਾਂ 'ਚ ਢਹਿ ਪਈ। ਬਾਬਾ ਜੀ, ਸਾਡੇ ਮੁੰਡੇ ਦਾ ਕੋਈ ਹੱਲ ਦੱਸੋ, ਸਾਨੂੰ ਕੋਈ ਰਾਹ ਦਿਖਾਓ। ਮਹਾਤਮਾ ਜੀ ਨੇ ਇੱਕ ਗਹਿਰੀ ਨਿਗਾਹ ਨਾਲ ਉਹਦੇ ਦਰਦ ਨੂੰ ਪੜ੍ਹਿਆ। ਉਹਨਾਂ ਨੇ ਕੁਝ ਵੀ ਨਾ ਆਖਿਆ, ਸਿਰਫ ਕੁਲਦੀਪ ਨੂੰ ਆਪਣੇ ਕੋਲ ਬੁਲਾਇਆ ਤੇ ਬੋਲੇ, ਪੁੱਤਰਾ, ਤੈਨੂੰ ਨਸ਼ੇ ਦੀ ਆਦਤ ਕਿਵੇਂ ਪੈ ਗਈ? ਕੁਲਦੀਪ ਨੇ ਹੱਸ ਕੇ ਆਖਿਆ, ਬਾਬਾ ਜੀ, ਮੈਂ ਤਾਂ ਮੌਜ ਮਸਤੀ ਲਈ ਕੀਤਾ ਸੀ, ਪਰ ਹੁਣ ਇਹ ਮੌਜ ਦੇ ਬਿਨਾਂ ਜਾਨ ਨਿਕਲਦੀ ਹੈ।
ਮਹਾਤਮਾ ਜੀ ਹੱਸੇ ਤੇ ਆਪਣੀਆਂ ਅੱਖਾਂ ਬੰਦ ਕੀਤੀਆਂ, ਫਿਰ ਕਹਿਣ ਲੱਗੇ, ਜੇਕਰ ਮੈਂ ਤੈਨੂੰ ਇੱਕ ਐਸਾ ਨਸ਼ਾ ਦੇ ਦੇਵਾਂ ਜੋ ਤੈਨੂੰ ਹਮੇਸ਼ਾ ਖੁਸ਼ ਰੱਖੇਗਾ, ਜੋ ਤੇਰੀ ਜ਼ਿੰਦਗੀ ਸਵਾਰ ਦੇਵੇ, ਤਾਂ ਕੁਲਦੀਪ ਹੈਰਾਨ ਹੋ ਕੇ ਬੋਲਿਆ ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਹੈ? ਮਹਾਤਮਾ ਜੀ ਨੇ ਕਿਹਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਉਹ ਸ਼ਬਦ ਕੁਲਦੀਪ ਦੇ ਮਨ ਵਿੱਚ ਗੂੰਜੇ। ਮਹਾਤਮਾ ਜੀ ਨੇ ਕਿਹਾ, ਤੂੰ ਇੱਕ ਵਾਰ ਨਾਮ ਚੱਖ ਤਾਂ ਸਹੀ, ਤੈਨੂੰ ਇਹ ਨਸ਼ਾ ਬਾਕੀ ਨਸ਼ਿਆਂ ਤੋਂ ਉੱਚਾ ਲੱਗੇਗਾ। ਕੁਲਦੀਪ ਨੇ ਮਹਾਤਮਾ ਜੀ ਦੀ ਇਹ ਗੱਲ ਸੁਣ ਤਾਂ ਲਈ, ਪਰ ਉਹਦਾ ਮਨ ਅਜੇ ਵੀ ਦੋ ਧੜਿਆਂ ਵਿੱਚ ਵੰਡਿਆ ਹੋਇਆ ਸੀ। ਉਹ ਸੋਚ ਰਿਹਾ ਸੀ, ਨਾਮ ਖੁਮਾਰੀ ਇਹ ਕੀ ਹੈ? ਇਹ ਸ਼ਬਦ ਉਹਦੇ ਮਨ ਵਿੱਚ ਗੂੰਜ ਰਹੇ ਸੀ, ਪਰ ਉਹਦੀਆਂ ਆਦਤਾਂ, ਉਹਦੇ ਦੋਸਤ, ਉਹਦਾ ਪੁਰਾਣਾ ਜੀਵਨ, ਇਹ ਸਭ ਕੁਝ ਇੱਕ ਵੱਡੀ ਜੰਜੀਰ ਵਾਂਗ ਉਹਦਾ ਪਿੱਛਾ ਨਹੀਂ ਸੀ ਛੱਡ ਰਹੇ, ਆਪਣੇ ਵੱਲ ਖਿੱਚ ਰਹੇ ਸਨ। ਮਹਾਤਮਾ ਜੀ ਨੇ ਉਸ ਨੂੰ ਇੱਕ ਸ਼ਬਦ ਦਿੱਤਾ, ਵਾਹਿਗੁਰੂ, ਵਾਹਿਗੁਰੂ। ਮਹਾਤਮਾ ਜੀ ਬੋਲੇ ਕਿ ਜਦੋਂ ਵੀ ਤੇਰੇ ਮਨ ਵਿੱਚ ਨਸ਼ੇ ਦੀ ਤਲਬ ਜਾਗੇ, ਇਸ ਨਾਮ ਨੂੰ ਜਪਣਾ ਸ਼ੁਰੂ ਕਰ ਦੇਵੀਂ। ਕੁਲਦੀਪ ਨੇ ਇੱਕ ਵਾਰੀ ਕੋਸ਼ਿਸ਼ ਕਰਨ ਦੀ ਸੋਚੀ। ਉਹਨੇ ਸੋਚਿਆ ਕਿ ਜਦੋਂ ਨਸ਼ੇ ਤੋਂ ਬਾਹਰ ਨਿਕਲਣਾ ਹੀ ਹੈ ਤਾਂ ਇੱਕ ਵਾਰ ਇਹ ਵੀ ਕਰਕੇ ਵੇਖ ਲੈਂਦੇ ਹਾਂ, ਆਪਣਾ ਕੀ ਜਾਂਦਾ। ਉਹ ਘਰ ਵਾਪਸ ਗਿਆ, ਪਰ ਉਸਦੀ ਅੰਦਰੂਨੀ ਲੜਾਈ ਅਜੇ ਵੀ ਜਾਰੀ ਸੀ। ਨਸ਼ੇ ਦੀ ਤਲਬ ਵੀ ਹੋਣੀ ਸੀ। ਹੱਥ ਕੰਬਣ ਲੱਗੇ, ਦਿਲ ਬੇਚੈਨ ਹੋ ਗਿਆ। ਮਨ ਵਿੱਚ ਇੱਕ ਹੀ ਗੱਲ, ਨਸ਼ਾ ਚਾਹੀਦਾ। ਉਹਨੇ ਆਪਣੇ ਪੁਰਾਣੇ ਦੋਸਤਾਂ ਨੂੰ ਮਿਲਣ ਦੀ ਸੋਚੀ, ਪਰ ਜਦੋਂ ਹੀ ਉਹ ਬਾਹਰ ਨਿਕਲਿਆ ਤਾਂ ਮਾਂ ਦੀ ਨਜ਼ਰ ਉਹਦੇ ਤੇ ਪੈ ਗਈ। ਉਹ ਅੱਖਾਂ, ਉਹਨਾਂ ਵਿੱਚ ਡਰ ਵੀ ਸੀ, ਪਰ ਇੱਕ ਨਵੀਂ ਉਮੀਦ ਵੀ। ਕੁਲਦੀਪ, ਜੇ ਤੂੰ ਵਾਪਸ ਉੱਥੇ ਗਿਆ ਤਾਂ ਇਹ ਉਮੀਦ ਵੀ ਮਰ ਜਾਵੇਗੀ। ਮਾਂ ਨੇ ਕੁਝ ਕਿਹਾ ਨਹੀਂ ਸੀ, ਪਰ ਉਹਦੀ ਚੁੱਪ ਇਹੀ ਬੋਲ ਰਹੀ ਸੀ। ਕੁਲਦੀਪ ਨੇ ਆਪਣੀ ਮੰਜ਼ਿਲ ਬਦਲ ਦਿੱਤੀ। ਉਹ ਨਸ਼ੇ ਵਾਲੇ ਦੋਸਤਾਂ ਕੋਲ ਜਾਣ ਦੀ ਬਜਾਏ ਇੱਕ ਸ਼ਾਂਤ ਥਾਂ ਤੇ ਜਾ ਬੈਠਾ। ਉਸਨੇ ਅੱਖਾਂ ਬੰਦ ਕੀਤੀਆਂ ਤੇ ਵਾਹਿਗੁਰੂ ਵਾਹਿਗੁਰੂ ਜਾਪ ਕਰਨਾ ਸ਼ੁਰੂ ਕਰ ਦਿੱਤਾ। ਪਰ ਕੀ ਇਹ ਇੰਨਾ ਸੌਖਾ ਸੀ? ਨਸ਼ਾ ਛੱਡਣ ਵਾਲੇ ਹੀ ਜਾਣਦੇ ਹਨ ਕਿ ਮਨ ਤੇ ਸਰੀਰ ਦੋਵਾਂ ਲਈ ਸਭ ਤੋਂ ਵੱਡੀ ਜੰਗ ਹੁੰਦੀ ਹੈ। ਕੁਝ ਮਿੰਟ ਤੱਕ ਉਸਨੇ ਨਾਮ ਸਿਮਰਨ ਕੀਤਾ, ਪਰ ਫਿਰ ਮਨ ਜਿਹੜਾ ਸੀ ਬਦਲ ਗਿਆ ਵੀ ਇਹ ਸਭ ਬੇਕਾਰ ਹੈ। ਉਹਦਾ ਹੱਡ ਹੱਡ ਤੜਫਣ ਲੱਗਾ, ਮੈਨੂੰ ਨਸ਼ਾ ਚਾਹੀਦਾ। ਉਹਨੇ ਸੋਚਿਆ, ਇੱਕ ਵਾਰੀ ਕਰ ਲੈਂਦਾ ਹਾਂ, ਫਿਰ ਛੱਡ ਦੇਵਾਂਗਾ। ਉੱਠ ਕੇ ਨਿਕਲਣ ਲੱਗਾ, ਪਰ ਜਦੋਂ ਹੀ ਉਸਦੇ ਘਰ ਵਿੱਚ ਰੱਖੀ ਹੋਈ ਇੱਕ ਗੁਰਬਾਣੀ ਦੀ ਪੋਥੀ ਤੇ ਨਜ਼ਰ ਪਈ, ਉਹਦੇ ਪੈਰ ਉੱਥੇ ਹੀ ਜੰਮ ਗਏ। ਉਸ ਦੀ ਮਾਂ ਅਕਸਰ ਇਸ ਤੋਂ ਪਾਠ ਕਰਦੀ ਸੀ। ਉਸ ਪੋਥੀ ਨੂੰ ਖੋਲ੍ਹ ਕੇ ਬੈਠ ਗਿਆ। ਪਹਿਲਾ ਸ਼ਬਦ ਜੋ ਉਹਦੀਆਂ ਅੱਖਾਂ ਦੇ ਸਾਹਮਣੇ ਆਇਆ, ਨਾਨਕ ਨਾਮ ਜਹਾਜ ਹੈ ਚੜ੍ਹੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਉਹਨਾਂ ਸ਼ਬਦਾਂ ਨੇ ਕੁਝ ਅਜਿਹਾ ਕੀਤਾ ਕਿ ਉਹਦੇ ਅੰਦਰ ਤੜਫ ਹੌਲੀ-ਹੌਲੀ ਸ਼ਾਂਤ ਹੋਣ ਲੱਗੀ। ਕੁਲਦੀਪ ਦੀ ਜ਼ਿੰਦਗੀ ਇੱਕ ਦੁਰਾਹੇ ਤੇ ਸੀ। ਇੱਕ ਪਾਸੇ ਨਸ਼ੇ ਦੀ ਭੁੱਖ, ਦੂਜੇ ਪਾਸੇ ਨਾਮ ਦੀ ਖੁਮਾਰੀ। ਉਹ ਲੜਕਾ ਜੋ ਕਦੇ ਆਪਣੇ ਦੋਸਤਾਂ ਨਾਲ ਘੰਟਿਆਂ ਤੱਕ ਨਸ਼ਿਆਂ ਦੀਆਂ ਗੋਲੀਆਂ ਤੇ ਪੈਗ ਲਗਾਉਂਦਾ ਸੀ, ਹੁਣ ਉਹ ਇਕੱਲਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਿਹਾ ਸੀ। ਪਰ ਨਸ਼ਾ ਆਸਾਨੀ ਨਾਲ ਪਿੱਛੋਂ ਕਿੱਥੋਂ ਲੱਥਦਾ ਸੀ? ਹੁਣ ਉਸ ਦੇ ਸਬਰ ਦਾ ਇਮਤਿਹਾਨ ਸੀ। ਕਈ ਦਿਨ ਲੰਘ ਗਏ, ਕੁਲਦੀਪ ਨੇ ਨਸ਼ੇ ਨੂੰ ਹੱਥ ਨਾ ਲਾਇਆ, ਪਰ ਨਸ਼ੇ ਦੀ ਤਲਬ ਅਜੇ ਵੀ ਮਜ਼ਬੂਤ ਸੀ। ਉਹ ਕਈ ਰਾਤਾਂ ਤੱਕ ਸੌਂ ਨਹੀਂ ਪਾਇਆ, ਪਸੀਨੋ ਪਸੀਨੀ ਹੋ ਜਾਂਦਾ। ਕਦੇ ਮੌਤ ਵਰਗੀ ਬੇਚੈਨੀ ਆਉਂਦੀ, ਕਦੇ ਮਨ 'ਚ ਆਉਂਦਾ ਕਿ ਦੌੜ ਕੇ ਵਾਪਸ ਨਸ਼ੇ ਵਾਲੇ ਦੋਸਤਾਂ ਦੇ ਕੋਲ ਚਲਿਆ ਜਾਵਾਂ। ਇੱਕ ਰਾਤ ਜਦੋਂ ਉਹ ਆਪਣੀ ਅਲਮਾਰੀ ਵਿੱਚ ਪੈਸੇ ਵੇਖ ਰਿਹਾ ਸੀ ਤਾਂ ਉਹਦੇ ਅੰਦਰੋਂ ਇੱਕ ਸ਼ਬਦ ਉੱਠਿਆ, ਇਹ ਤੇਰਾ ਆਖਰੀ ਮੌਕਾ ਹੈ, ਜੇਕਰ ਤੂੰ ਹਾਰ ਗਿਆ ਤੇ ਮੁੜ ਕੇ ਆਉਣਾ ਮੁਸ਼ਕਿਲ ਹੋ ਜਾਵੇਗਾ। ਉਹਦੀ ਅੰਦਰੂਨੀ ਜੰਗ ਜਿਹੜੀ ਸੀ ਵੱਧਦੀ ਜਾ ਰਹੀ ਸੀ। ਉਹ ਕਦੇ ਸੋਚਦਾ ਇੱਕ ਵਾਰ ਕਰ ਲਵਾਂ ਨਸ਼ਾ ਫਿਰ ਛੱਡ ਦੇਵਾਂਗਾ, ਦੂਜੇ ਪਲ ਸੋਚਦਾ ਫਿਰ ਗੁਰੂ ਸਾਹਿਬ ਦੇ ਨਾਮ ਦੀ ਰੌਸ਼ਨੀ ਮੈਥੋਂ ਦੂਰ ਹੋ ਜਾਵੇਗੀ। ਉਸ ਦੀ ਜੰਗ ਕਿਸੇ ਹੋਰ ਨਾਲ ਨਹੀਂ ਸੀ, ਸਗੋਂ ਆਪਣੇ ਆਪ ਦੇ ਨਾਲ ਹੀ ਸੀ। ਮਹਾਤਮਾ ਜੀ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਨਸ਼ੇ ਦੀ ਤਲਬ ਆਵੇ ਤਾਂ ਨਾਮ ਖੁਮਾਰੀ ਨਾਨਕਾ ਸ਼ਬਦ ਤੂੰ ਬੋਲ ਲੈਣਾ ਹੈ। ਉਸ ਰਾਤ ਕੁਲਦੀਪ ਨੇ ਹਾਰ ਨਹੀਂ ਮੰਨੀ। ਉਸਨੇ ਦਰਵਾਜ਼ਾ ਬੰਦ ਕਰ ਲਿਆ ਤੇ ਅੱਖਾਂ ਬੰਦ ਕੀਤੀਆਂ ਤੇ ਜਾਪ ਕਰਨਾ ਸ਼ੁਰੂ ਕਰ ਦਿੱਤਾ, ਵਾਹਿਗੁਰੂ ਵਾਹਿਗੁਰੂ। ਹੌਲੀ ਹੌਲੀ ਨਸ਼ੇ ਦੀ ਤਲਬ ਹਟਣ ਲੱਗ ਪਈ। ਉਹ ਰੋਣ ਲੱਗ ਪਿਆ ਕਿ ਮੈਂ ਕਿੰਨਾ ਮਾੜਾ ਪੁੱਤਰ ਹਾਂ, ਕਿੰਨਾ ਮਾੜਾ ਇਨਸਾਨ ਹਾਂ। ਜੇਕਰ ਗੁਰੂ ਸਾਹਿਬ ਨੇ ਮੈਨੂੰ ਪੂਰਾ ਤੰਦਰੁਸਤ ਜੀਵਨ ਬਖਸ਼ਿਆ ਹੈ, ਘਰ-ਬਾਰ ਬਖਸ਼ਿਆ ਹੈ, ਤਾਂ ਕੀ ਉਹਨਾਂ ਦੇ ਰਾਹ ਤੇ ਮੈਂ ਚੱਲ ਨਹੀਂ ਸਕਦਾ? ਸਵੇਰ ਹੋਈ। ਕੁਲਦੀਪ ਦੇ ਮਾਪੇ ਹਮੇਸ਼ਾ ਵਾਂਗ ਡਰਦਿਆਂ ਡਰਦਿਆਂ ਉਹਦੇ ਕਮਰੇ 'ਚ ਗਏ, ਪਰ ਅੱਜ ਦੀ ਸਵੇਰ ਵੱਖਰੀ ਸੀ। ਉਹ ਵੇਖ ਕੇ ਹੈਰਾਨ ਰਹਿ ਗਏ। ਕੁਲਦੀਪ ਗੁਰਬਾਣੀ ਦੀ ਪੋਥੀ ਕੋਲ ਬੈਠਾ ਸੀ। ਉਹਦੀਆਂ ਅੱਖਾਂ ਵਿੱਚ ਸ਼ਾਂਤੀ ਸੀ ਜੋ ਕਿ ਪਹਿਲਾਂ ਕਦੇ ਨਹੀਂ ਸੀ ਵੇਖੀ। ਕਹਿਣ ਲੱਗਾ, ਮਾਂ, ਹੁਣ ਮੈਂ ਨਸ਼ਾ ਨਹੀਂ ਕਰਾਂਗਾ। ਉਹਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਇਹ ਦਰਦ ਭਰੇ ਹੰਝੂ ਨਹੀਂ ਸੀ, ਰੱਬ ਦਾ ਸ਼ੁਕਰਾਨਾ ਸੀ। ਕੁਲਦੀਪ ਦੀ ਜ਼ਿੰਦਗੀ ਇੱਕ ਨਵੇਂ ਮੋੜ ਤੇ ਆ ਗਈ। ਨਸ਼ਿਆਂ ਦੀ ਜਗ੍ਹਾ ਹੁਣ ਗੁਰਬਾਣੀ ਨੇ ਲੈ ਲਈ, ਦੋਸਤਾਂ ਦੀ ਥਾਂ ਹੁਣ ਸਾਧ ਸੰਗਤ ਨੇ ਲੈ ਲਈ ਤੇ ਸ਼ਰਮ ਦੀ ਥਾਂ ਹੁਣ ਸ਼ਾਂਤੀ ਨੇ ਲੈ ਲਈ। ਪਰ ਕੀ ਇਹ ਬਦਲਾਵ ਸਿਰਫ ਉਹਦੇ ਘਰ ਤੱਕ ਸੀਮਤ ਸੀ ਜਾਂ ਪੂਰਾ ਪਿੰਡ ਵੀ ਕਬੂਲ ਕਰ ਲਵੇਗਾ? ਉਹ ਪਹਿਲੀ ਵਾਰ ਗੁਰਦੁਆਰਾ ਸਾਹਿਬ ਗਿਆ, ਜਿੱਥੇ ਕਈ ਲੋਕ ਬੈਠੇ ਸੀ ਜੋ ਪਹਿਲਾਂ ਉਹਦੀਆਂ ਹਰਕਤਾਂ ਨੂੰ ਲੈ ਕੇ ਤਾਨੇ ਮਿਹਣੇ ਮਾਰਦੇ ਸੀ। ਉਹ ਅੰਦਰ ਗਿਆ, ਪਰ ਲੋਕਾਂ ਦੀਆਂ ਨਜ਼ਰਾਂ ਉਹਦੇ ਤੇ ਟਿਕੀਆਂ ਹੋਈਆਂ ਸਨ। ਉਹ ਬੋਲ ਰਹੇ ਸੀ ਕਿ ਇਹ ਉਹੀ ਕੁਲਦੀਪ ਹੈ ਨਾ ਜੋ ਕੱਲ੍ਹ ਤੱਕ ਚੋਰ ਸੀ, ਹੁਣ ਗੁਰਦੁਆਰੇ ਆ ਗਿਆ? ਕੋਈ ਨਵਾਂ ਨਾਟਕ ਲੱਗਦਾ। ਜਿੰਨੇ ਲੋਕ ਓਨੀਆਂ ਹੀ ਗੱਲਾਂ। ਕੁਲਦੀਪ ਇਹ ਸਭ ਕੁਝ ਸੁਣ ਰਿਹਾ ਸੀ।
ਉਹਦੇ ਮਨ ਨੂੰ ਬੜਾ ਦੁੱਖ ਲੱਗਿਆ। ਉਹਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ, ਆਪਣੇ ਮਨ ਨੂੰ ਮਜ਼ਬੂਤ ਕੀਤਾ ਤੇ ਮੱਥਾ ਟੇਕ ਲਿਆ। ਉਹਦੇ ਪੈਰ ਹੌਲੀ-ਹੌਲੀ ਸਹੀ ਰਾਹ ਤੇ ਵਾਪਸ ਆ ਗਏ। ਹੁਣ ਹਰ ਰੋਜ਼ ਗੁਰਦੁਆਰੇ ਜਾਂਦਾ, ਕੀਰਤਨ ਸੁਣਦਾ, ਸੇਵਾ ਕਰਦਾ ਤੇ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦਾ। ਉਹਨਾਂ ਦੋਸਤਾਂ ਨੇ ਜੋ ਪਹਿਲਾਂ ਉਸ ਨਾਲ ਨਸ਼ਾ ਕਰਦੇ ਸੀ, ਉਸ ਨੂੰ ਵਾਪਸ ਖਿੱਚਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਅਕਸਰ ਕਹਿੰਦੇ ਹਨ, ਕੁਲਦੀਪ ਤੂੰ ਅਸਲ ਵਿੱਚ ਬਦਲ ਗਿਆ ਹੈ। ਕੁਲਦੀਪ ਹੱਸਦਾ ਹੋਇਆ ਬੋਲਿਆ ਤੇ ਕਹਿੰਦਾ, ਬਦਲਿਆ ਨਹੀਂ, ਮੈਂ ਬਚ ਗਿਆ ਹਾਂ। ਉਹ ਪੁਰਾਣੇ ਦੋਸਤ ਨਸ਼ਿਆਂ ਦੀ ਭੁੱਖ 'ਚ ਸੜ ਰਹੇ ਸਨ, ਪਰ ਹੁਣ ਕੁਲਦੀਪ ਨੂੰ ਇਹੀ ਨਸ਼ਾ ਪਰਾਇਆ ਜਿਹਾ ਲੱਗਣ ਲੱਗ ਪਿਆ, ਕਿਉਂਕਿ ਹੁਣ ਉਸ ਨੂੰ ਸੱਚੀ ਖੁਮਾਰੀ ਜੋ ਮਿਲ ਗਈ ਸੀ, ਨਾਮ ਦੀ ਖੁਮਾਰੀ। ਕੁਝ ਸਮੇਂ ਬਾਅਦ ਉਹੀ ਲੋਕ ਜੋ ਤਾਨੇ ਮਾਰਦੇ ਸੀ, ਉਹਨਾਂ ਦੀਆਂ ਅੱਖਾਂ 'ਚ ਕੁਲਦੀਪ ਪ੍ਰਤੀ ਇੱਜ਼ਤ ਪੈਦਾ ਹੋ ਗਈ। ਹੁਣ ਕੁਲਦੀਪ ਦੀ ਜ਼ਿੰਦਗੀ ਇੱਕ ਨਵੇਂ ਰਾਹ ਤੇ ਪੈ ਚੁੱਕੀ ਸੀ। ਨਾਮ ਦੀ ਖੁਮਾਰੀ ਨੇ ਉਸ ਨੂੰ ਨਵੀਂ ਤਾਕਤ ਤੇ ਨਵੀਂ ਦਿਸ਼ਾ ਦੇ ਦਿੱਤੀ ਸੀ। ਉਹਨੇ ਆਪਣੇ ਦੋਸਤਾਂ ਨੂੰ ਵੀ ਬੜਾ ਸਮਝਾਇਆ, ਪਰ ਕੋਈ ਵੀ ਦੋਸਤ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਸਗੋਂ ਉਸ ਦਾ ਮਜ਼ਾਕ ਉਡਾਉਂਦੇ ਸੀ। ਕੁਲਦੀਪ ਨੇ ਜਾਣ ਲਿਆ ਕਿ ਕਈ ਵਾਰ ਜੀਵਨ ਵਿੱਚ ਅਸੀਂ ਸਭ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਭ ਬਦਲਣ ਦੇ ਲਈ ਤਿਆਰ ਨਹੀਂ ਹੁੰਦੇ। ਕੁਝ ਲੋਕ ਤੇਰੇ ਬਦਲਣ ਤੇ ਹੱਸਣਗੇ, ਕੁਝ ਲੋਕ ਤੈਨੂੰ ਘਟੀਆ ਦੱਸਣਗੇ, ਪਰ ਅਸਲ ਬਦਲਾਵ ਉਹ ਹੁੰਦਾ ਜਦੋਂ ਅਸੀਂ ਆਪਣੀ ਸਹੀ ਦਿਸ਼ਾ ਤੇ ਹੁੰਦੇ ਹਾਂ। ਕੁਲਦੀਪ ਨੇ ਪਿੱਛੇ ਮੁੜ ਕੇ ਨਾ ਵੇਖਿਆ, ਉਹ ਨਵੇਂ ਜੀਵਨ ਵੱਲ ਵੱਧ ਚੁੱਕਿਆ ਸੀ। ਕਈ ਮਹੀਨਿਆਂ ਬਾਅਦ ਉਹਦੇ ਪੁਰਾਣੇ ਦੋਸਤਾਂ ਵਿੱਚੋਂ ਇੱਕ ਨਸ਼ਿਆਂ ਦੇ ਕਾਰਨ ਬਿਮਾਰ ਹੋ ਗਿਆ। ਜਦੋਂ ਉਹ ਆਖਰੀ ਸਾਹ ਗਿਣ ਰਿਹਾ ਸੀ, ਉਹਨੇ ਉਸ ਨੂੰ ਕਿਹਾ, ਕੁਲਦੀਪ ਨੂੰ ਬੁਲਾਓ। ਉਹਦੇ ਕੋਲ ਗਿਆ ਤੇ ਉਹਦਾ ਹੱਥ ਫੜਿਆ ਤੇ ਬੋਲਿਆ, ਵਾਹਿਗੁਰੂ ਵਾਹਿਗੁਰੂ। ਉਹਨੇ ਕੰਬਦੀਆਂ ਅੱਖਾਂ ਨਾਲ ਵੇਖਿਆ ਤੇ ਕਿਹਾ, ਦੋਸਤ, ਕਾਸ਼ ਮੈਂ ਤੇਰੇ ਨਾਲ ਵੀ ਉਸੇ ਤਰੀਕੇ ਨਾਲ ਬਦਲ ਜਾਂਦਾ ਜਿਵੇਂ ਤੂੰ ਬਦਲਿਆ ਹੈ। ਉਹਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ ਤੇ ਹਮੇਸ਼ਾ ਲਈ ਚੱਲ ਵਸਿਆ। ਕੁਲਦੀਪ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ, ਪਰ ਹੁਣ ਉਹਨੂੰ ਕੋਈ ਵੀ ਡਰ ਨਹੀਂ ਸੀ, ਸਗੋਂ ਸੱਚਾਈ ਸੀ। ਉਹ ਉੱਠਿਆ, ਗੁਰਦੁਆਰਾ ਸਾਹਿਬ ਗਿਆ, ਸੇਵਾ ਵਿੱਚ ਜੁਟ ਗਿਆ ਤੇ ਆਪਣੀ ਜ਼ਿੰਦਗੀ ਨੂੰ ਇੱਕੋ ਸੰਦੇਸ਼ ਬਣਾ ਲਿਆ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸੋ ਸੰਗਤ ਜੀ, ਜ਼ਿੰਦਗੀ ਵਿੱਚ ਹਰ ਇਨਸਾਨ ਦੀ ਇੱਕ ਮੰਜ਼ਿਲ ਹੁੰਦੀ ਹੈ, ਪਰ ਜਿਹੜਾ ਰਾਹ ਹੁੰਦਾ ਹੈ ਉਹਨੂੰ ਤਾਂ ਅਸੀਂ ਹੀ ਚੁਣਨਾ ਹੁੰਦਾ ਹੈ। ਕੁਲਦੀਪ ਇੱਕ ਉਮੀਦ ਨਾਲ ਭਰਿਆ ਜਵਾਨ ਸੀ, ਪਰ ਵਿਕਾਰਾਂ ਨੇ ਉਹਦੀ ਸਮਝ ਤੇ ਪਰਦਾ ਪਾ ਦਿੱਤਾ ਸੀ। ਇੱਦਾਂ ਹੀ ਸਾਧ ਸੰਗਤ ਜੀ ਅਕਸਰ ਹੁੰਦਾ ਹੈ ਕਿ ਨਸ਼ਾ ਕਰਨ ਵਾਲਾ ਕੋਈ ਮਜਬੂਰੀ ਵਸ ਪੈ ਕੇ ਨਸ਼ਾ ਨਹੀਂ ਕਰਦਾ, ਬਲਕਿ ਉਸ ਦੀ ਆਦਤ ਬਣ ਚੁੱਕੀ ਹੁੰਦੀ ਹੈ। ਸੱਚਾ ਬਦਲਾਵ ਉਹੀ ਹੁੰਦਾ ਹੈ ਜੋ ਆਦਮੀ ਜਦੋਂ ਆਪਣੀ ਗਲਤੀ ਨੂੰ ਮੰਨਣਾ ਸ਼ੁਰੂ ਕਰ ਦੇਵੇ, ਬਾਹਰ ਆਉਣ ਦੀ ਕੋਸ਼ਿਸ਼ ਕਰੇ। ਨਸ਼ਾ ਸਿਰਫ ਇੱਕ ਲਤ ਨਹੀਂ, ਇੱਕ ਜੰਜੀਰ ਹੁੰਦੀ ਹੈ ਜੋ ਮਾਨਸਿਕ ਤਬਾਹੀ ਕਰ ਦਿੰਦੀ ਹੈ। ਪਰ ਇੱਕ ਹੋਰ ਖੁਮਾਰੀ ਵੀ ਹੁੰਦੀ ਹੈ, ਨਾਮ ਦੀ ਖੁਮਾਰੀ। ਉਹ ਨਸ਼ਾ ਜੋ ਸਾਡੀ ਜ਼ਿੰਦਗੀ ਨੂੰ ਨਵੀਂ ਰੌਸ਼ਨੀ ਵਿੱਚ ਲਿਆਉਂਦਾ ਹੈ, ਅਤੀਤ ਵਿੱਚੋਂ ਕੱਢ ਕੇ ਸਾਨੂੰ ਪੁਰਾਣੇ ਰਸਤੇ ਤੇ ਫਿਰ ਵਾਪਸ ਲੈ ਆਉਂਦਾ ਹੈ। ਸੋ ਆਪਣੇ ਜੀਵਨ ਨੂੰ ਇਹਨਾਂ ਬੇਕਾਰ ਨਸ਼ਿਆਂ ਦੀ ਦਲਦਲ ਦੇ ਵਿੱਚ ਨਾ ਧੱਕੀਏ, ਸਗੋਂ ਪਰਮਾਤਮਾ ਦੇ ਨਾਲ ਜੁੜ ਜਾਈਏ, ਜਿਸ ਦੇ ਨਾਲ ਸਾਡਾ ਲੋਕ ਤੇ ਪਰਲੋਕ ਸਵਾਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।